ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਜੀਵ ਬੜੇ ਵੱਡੇ ਭਾਗਾਂ ਵਾਲੇ ਹਾਂ, ਕਿਉਂਕਿ ਆਪਾਂ ਨੂੰ ਵਾਹਿਗੁਰੂ ਜੀ ਨੇ ਮਨੁੱਖਾ ਜਾਮਾ ਬਖਸ਼ਿਆ, ਮਨੁੱਖਾ ਜਨਮ ਬਖਸ਼ਿਆ। ਜੂਨਾਂ ਦੇ ਵਿੱਚੋਂ ਕੱਢ ਕੇ ਮਨੁੱਖਾ ਜਨਮ ਦਿੱਤਾ, ਮਿਹਰ ਕੀਤੀ, ਦਇਆ ਕੀਤੀ ਤੇ ਹੁਣ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੇ ਆਪਾਂ ਨੂੰ ਇਹੀ ਕਿਹਾ ਗਿਆ ਕਿ ਜਿਹੜਾ ਮਨੁੱਖਾ ਜਨਮ ਹੈ, ਉਹ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਮਿਲਣ ਵਾਸਤੇ ਮਿਲਿਆ। ਇਹ ਆਪਾਂ ਨੂੰ ਦੁਵਿਧਾ, ਵੈਰ, ਲੜਾਈ, ਝਗੜੇ, ਕਾਮ, ਕ੍ਰੋਧ ਇਹਨਾਂ ਵਾਸਤੇ ਨਹੀਂ ਮਿਲਿਆ। ਇਹ ਮਨੁੱਖਾ ਜਨਮ ਸਿਰਫ ਮਾਲਕ ਦੀ ਪ੍ਰਾਪਤੀ ਵਾਸਤੇ ਹੈ। ਜੇ ਆਪਾਂ ਇਸ ਜਨਮ ਵਿੱਚ ਉਸ ਵਾਹਿਗੁਰੂ ਦਾ ਮਿਲਾਪ ਨਹੀਂ ਕੀਤਾ, ਉਸ ਪਿਆਰੇ ਦਾ ਮਿਲਾਪ ਨਹੀਂ ਕੀਤਾ, ਅਕਾਲ ਪੁਰਖ ਵਾਹਿਗੁਰੂ ਦਾ, ਜੋ ਆਪਾਂ ਨੂੰ ਸਵਾਸਾਂ ਦੀ ਪੂੰਜੀ ਦੇ ਕੇ ਜਿੰਦਾ ਰੱਖ ਰਿਹਾ ਹੈ ਤੇ ਨਿੱਤ ਨਿੱਤ ਆਪਾਂ ਨੂੰ ਸਵਾਸਾਂ ਦੀ ਪੂੰਜੀ ਦੇ ਰਿਹਾ ਹੈ ਕਿ ਮੇਰੇ ਬੱਚੇ ਅੱਜ ਨਵੀਂ ਖੋਜ ਕਰਨ, ਇਸ ਰਸਤੇ ਚੱਲਣ, ਗੁਰਬਾਣੀ ਤੋਂ ਗੁਰਮਤਿ ਅਨੁਸਾਰ ਸਿੱਖ ਕੇ ਆਪਣੇ ਘਰ ਵਾਪਸ ਆ ਜਾਣ। ਪਰ ਆਪਾਂ ਕਿਤੇ ਨਾ ਕਿਤੇ ਮਾਇਆ ਦੇ ਵਿੱਚ ਐਸਾ ਉਲਝ ਗਏ ਕਿ ਆਪਾਂ ਗੁਰਬਾਣੀ ਤੋਂ ਬਹੁਤ ਦੂਰ ਹੋ ਰਹੇ ਹਾਂ, ਜਿਸ ਕਰਕੇ ਆਪਾਂ ਨੂੰ ਇਹ ਮਾਇਆ ਦੇ ਹੁੰਦੇ ਹੋਏ, ਧੀਆਂ ਪੁੱਤ, ਘਰ ਬਾਰ ਸਭ ਕੁਝ ਹੁੰਦੇ ਹੋਏ ਫਿਰ ਵੀ ਚੈਨ ਨਹੀਂ ਆਉਂਦੀ। ਕਿਤੇ ਨਾ ਕਿਤੇ ਕੋਈ ਨਾ ਕੋਈ ਦੁੱਖ ਲੱਗਿਆ ਹੀ ਰਹਿੰਦਾ। ਸੋ ਫਿਰ ਆਪਾਂ ਨੂੰ ਇਹੀ ਕਿਹਾ ਜਾਂਦਾ ਹੈ, ਗੁਰਬਾਣੀ ਦੇ ਵਿੱਚ ਇਹੀ ਸਮਝਾਇਆ ਜਾਂਦਾ, ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਵਾਹਿਗੁਰੂ ਜੀ ਆਪ ਹੀ ਦੱਸਦੇ ਆ, ਕਹਿੰਦੇ ਵੀ ਉਹਦਾ ਨਾਮ ਮੰਗਣਾ ਚਾਹੀਦਾ। ਉਹ ਨਾਮ ਦੇ ਵਿੱਚ ਸਾਰੀਆਂ ਹੀ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ। ਉਹ ਵਾਹਿਗੁਰੂ ਨੂੰ ਆਪ ਹੀ ਫਿਕਰ ਹੋ ਜਾਂਦਾ ਜਦੋਂ ਆਪਾਂ ਉਸ ਤੋਂ ਉਸਦਾ ਨਾਮ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੰਗ ਲੈਂਦੇ ਹਾਂ। ਜੇ ਆਪਾਂ ਉਹਨੂੰ ਛੱਡ ਕੇ ਹੋਰ ਦੁਨਿਆਵੀ ਸੁੱਖ ਲੋੜਦੇ ਹਾਂ ਤਾਂ ਫਿਰ ਕਿਤੇ ਨਾ ਕਿਤੇ ਆਪਾਂ ਦੁੱਖਾਂ ਦੇ ਵੱਲ ਨੂੰ ਜਾ ਰਹੇ ਹਾਂ, ਸਿਰ ਦੁੱਖਾਂ ਦੇ ਦੁੱਖ। ਸੋ ਆਪਾਂ ਕੋਸ਼ਿਸ਼ ਕਰਨੀ ਹੈ, ਜਦੋਂ ਵੀ ਅਰਦਾਸ ਬੇਨਤੀ ਕਰਨੀ ਹੈ, ਵਾਹਿਗੁਰੂ ਜੀ ਤੋਂ ਨਾਮ ਧਨ ਮੰਗਣਾ। ਹੁਣ ਜਿਸ ਤਰ੍ਹਾਂ ਆਪਣਾ ਵਿਸਾਖ ਦਾ ਮਹੀਨਾ ਚੱਲ ਰਿਹਾ, ਇਸ ਦੇ ਵਿੱਚ ਵੀ ਆਪਾਂ ਨੂੰ ਇਹੀ ਸਮਝਾਇਆ ਗਿਆ ਸੀਗਾ ਕਿ ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਏ। ਵੀ ਇੱਕ ਹਰੀ ਦੇ ਨਾਮ ਤੋਂ ਬਿਨਾਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਅੱਗੇ ਸਭ ਕੁਛ ਖੋਹ ਲਿਆ ਜਾਂਦਾ ਹੈ। ਇਸ ਕਰਕੇ ਆਪਾਂ ਵਾਹਿਗੁਰੂ ਦਾ ਨਾਮ ਧਨ ਇਕੱਠਾ ਕਰਨਾ ਹੁੰਦਾ ਦੁਨਿਆਵੀ ਕਾਰਜ ਕਰਦੇ ਕਰਦੇ, ਫਿਰ ਹੀ ਆਪਾਂ ਨੂੰ ਸਬਰ ਆਉਣਾ, ਧੀਰਜ ਆਉਣਾ ਨਾ, ਨਹੀਂ ਤਾਂ ਫਿਰ ਉਹ ਤ੍ਰਿਸ਼ਨਾ ਜਿਹੜੀ ਉਹ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਆਪਾਂ ਨੂੰ ਫਿਰ ਜੂਨਾਂ ਵੱਲ ਨੂੰ ਲੈ ਜਾਂਦੀ ਹੈ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ ਕੰਮ ਕਾਜ ਕਰਨੇ ਆ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਧੀਆਂ ਪੁੱਤਰਾਂ, ਬੱਚਿਆਂ, ਮਾਤਾ ਪਿਤਾ, ਭੈਣਾਂ ਭਰਾਵਾਂ, ਸਾਰੇ ਰਿਸ਼ਤਿਆਂ ਦੇ ਵਿੱਚ ਪਿਆਰ ਨਾਲ ਰਹਿਣਾ, ਮਿਲ ਕੇ ਰਹਿਣਾ, ਆਪਣੇ ਫਰਜ਼ ਸਮਝਦੇ ਹੋਏ। ਪਰ ਨਾਲ ਨਾਲ ਆਪਾਂ ਸਾਰਿਆਂ ਨੇ ਵਾਹਿਗੁਰੂ ਗੁਰਮੰਤਰ, ਉਸ ਵਾਹਿਗੁਰੂ ਨੂੰ ਯਾਦ ਕਰਨਾ, ਉਹਦਾ ਸਿਮਰਨ ਕਰਨਾ, ਗੁਰਬਾਣੀ ਅਨੁਸਾਰ ਚੱਲਣਾ, ਗੁਰਮਤਿ ਅਨੁਸਾਰ ਚੱਲਣਾ, ਇਸ ਮਨੁੱਖਾ ਜਨਮ ਦਾ ਲਾਹਾ ਲੈਣਾ। ਹੁਣ ਜਿਸ ਤਰ੍ਹਾਂ ਆਪਾਂ ਵਿਸਾਖ ਦਾ ਮਹੀਨਾ ਸੀ, ਆਪਾਂ ਸਰਵਣ ਕੀਤਾ ਸੀਗਾ, ਵਿਸਾਖ ਧੀਰਨ ਕਿਉ ਵਾਢੀਆਂ ਜਿੰਨਾ ਪ੍ਰੇਮ ਵਿਛੋਹ। ਕਹਿੰਦੇ ਵਿਸਾਖ ਦੇ ਵਿੱਚ ਉਹਨਾਂ ਨੂੰ ਧੀਰਜ ਨਹੀਂ ਹੁੰਦਾ ਉਹਨਾਂ ਵਾਢੀਆਂ ਨੂੰ ਜਿਨ੍ਹਾਂ ਦਾ ਪਿਆਰਾ ਉਹਨਾਂ ਦੇ ਕੋਲ ਨਾ ਹੋਵੇ, ਉਹਨਾਂ ਨੂੰ ਤਾਂ ਵਿਛੋੜਾ ਹੀ ਮਹਿਸੂਸ ਹੋਈ ਜਾਂਦਾ। ਕਿਉਂਕਿ ਵਿਸਾਖ ਦੇ ਵਿੱਚ ਸਾਰਿਆਂ ਨੇ ਮਿਲ ਕੇ ਆਪਣੇ ਜਿਸ ਤਰ੍ਹਾਂ ਕਣਕਾਂ ਵੱਢਦੇ ਆ, ਕਾਰਜ ਹੁੰਦੇ ਆ, ਸਾਰੇ ਕਰਦੇ ਆ, ਪਰ ਜੇ ਘਰ ਦਾ ਕੋਈ ਮੈਂਬਰ, ਧੀ ਪੁੱਤ, ਪਤੀ ਜਾਂ ਕੋਈ ਵੀ ਪਿਆਰਾ ਜਿਹਦੇ ਨਾਲ ਵੱਧ ਪਿਆਰ ਹੁੰਦਾ, ਉਹ ਨਾਲ ਨਾ ਹੋਵੇ ਤਾਂ ਫਿਰ ਉਹਦਾ ਕਿਤੇ ਨਾ ਕਿਤੇ ਵਿਛੋੜਾ ਮਹਿਸੂਸ ਹੁੰਦਾ ਹੈ, ਧਿਆਨ ਉੱਧਰ ਨੂੰ ਰਹਿੰਦਾ। ਇਸੇ ਤਰ੍ਹਾਂ ਫਿਰ ਆਪਾਂ ਨੂੰ ਸਮਝਾਉਂਦੇ, ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਵੀ ਜਦੋਂ ਆਪਾਂ ਨੂੰ ਮਾਇਆ ਚੁੰਬੜ ਜਾਂਦੀ ਹੈ, ਫਿਰ ਆਪਾਂ ਉਹ ਵਾਹਿਗੁਰੂ ਉਸ ਹਰ ਸਾਜਨ ਪੁਰਖ ਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਉਸ ਵਾਹਿਗੁਰੂ ਨੂੰ ਤਾਂ ਆਪਾਂ ਹਮੇਸ਼ਾ ਯਾਦ ਰੱਖਣਾ ਜਿਹੜਾ ਆਪਾਂ ਨੂੰ ਸਵਾਸਾਂ ਦੀ ਪੂੰਜੀ ਦੇ ਕੇ ਨਿੱਤ ਜਿੰਦਾ ਰੱਖ ਰਿਹਾ, ਜਿਹੜਾ ਕਿ ਸਵਾਸ ਆਪਾਂ ਇੱਕ ਵੀ ਮੁੱਲ ਨਹੀਂ ਲੈ ਸਕਦੇ। ਤੇ ਜੇ ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹੀ ਭੁਲਾ ਦਿੱਤਾ ਤਾਂ ਫਿਰ ਕਿਤੇ ਨਾ ਕਿਤੇ ਆਪਾਂ ਵੀ ਮਾਇਆ ਦੇ ਵੱਸ ਹੋ ਗਏ, ਜਿਹੜੀ ਆਪਾਂ ਨੂੰ ਉਹਨਾਂ ਜੂਨਾਂ ਵੱਲ ਲੈ ਕੇ ਜਾਏਗੀ, ਦੁੱਖਾਂ ਵੱਲ ਲੈ ਕੇ ਜਾਏਗੀ। ਫਿਰ ਆਪਾਂ ਨੂੰ ਅੱਗੇ ਸਮਝਾਉਂਦੇ ਆ, ਕਹਿੰਦੇ ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਵਿਨਾਸੀ ਉਹ।
ਕਹਿੰਦੇ ਜਿਹੜੇ ਆਪਣੇ ਰਿਸ਼ਤੇ ਆ, ਪੁੱਤਰ ਆ, ਇਸਤਰੀ ਆ, ਜਾਂ ਆਪਾਂ ਜਿਹੜਾ ਧਨ ਕਮਾਉਣੇ ਆ, ਇਹ ਕੋਈ ਵੀ ਮਨੁੱਖ ਦੇ ਨਾਲ ਨਹੀਂ ਜਾਂਦਾ, ਕਿਸੇ ਦਾ ਵੀ ਸੰਗ ਨਹੀਂ ਹੁੰਦਾ, ਸਾਥ ਨਹੀਂ ਹੁੰਦਾ। ਨਾ ਸੰਗ ਧਨਾ, ਵੀ ਕੋਈ ਵੀ ਧਨ ਸਾਥ ਨਹੀਂ ਜਾਂਦਾ, ਇਹ ਸਭ ਇੱਥੇ ਹੀ ਰਹਿ ਜਾਂਦਾ। ਹਰ ਅਵਿਨਾਸੀ ਉਹ, ਪਰੰਤੂ ਜਿਹੜਾ ਉਹ ਵਾਹਿਗੁਰੂ ਆ ਉਹ ਅਵਿਨਾਸੀ ਆ, ਉਹ ਨਾਸ਼ ਨਹੀਂ ਹੁੰਦਾ, ਉਹ ਨਾਲ ਜਾਂਦਾ, ਉਹਦਾ simran, ਉਹਦਾ ਯਾਦ, ਉਹਦਾ ਪ੍ਰੇਮ, ਨਾਮ ਉਹ ਨਾਲ ਜਾਂਦਾ, ਉਹ ਮਨ ਦੇ ਨਾਲ ਜਾਂਦਾ। ਸੋ ਆਪਾਂ ਵੱਧ ਤੋਂ ਵੱਧ simran ਕਰਕੇ ਉਸ ਅਕਾਲ ਪੁਰਖ ਦਾ ਇੰਨਾ ਕੁ ਪਿਆਰ ਬਣਾਉਣਾ ਹੁੰਦਾ ਕਿ ਸਾਨੂੰ ਇੱਕ ਪਲ ਵੀ ਵਿਸਰੇ ਤਾਂ ਤੜਫ ਕਿਤੇ ਨਾ ਕਿਤੇ ਮਹਿਸੂਸ ਹੋਵੇ ਵੀ ਮੈਂ ਅੱਜ simran ਨਹੀਂ ਕੀਤਾ, ਅੱਜ ਪਾਠ ਨਹੀਂ ਕੀਤਾ, ਗੁਰਬਾਣੀ ਦੀ ਵਿਚਾਰ ਨਹੀਂ ਪੜ੍ਹੀ ਮੈਂ ਅੱਜ। ਕਿਤੇ ਨਾ ਕਿਤੇ ਇਹ ਮਹਿਸੂਸ ਹੋਵੇ। ਜੇ ਅੰਦਰੋਂ ਇਹ ਮਹਿਸੂਸ ਨਹੀਂ ਹੋ ਰਿਹਾ ਤਾਂ ਫਿਰ ਆਪਾਂ ਕਿਤੇ ਨਾ ਕਿਤੇ ਮਾਇਆ ਦੇ ਵਸ ਪਏ ਹੋਏ ਹਾਂ, ਜਿਹੜੀ ਇੱਥੇ ਹੀ ਰਹਿ ਜਾਣੀ ਹੈ। ਆਪਣੇ ਆਪਾਂ ਆਪ ਹੀ ਆਮ ਹੀ ਦੇਖਦੇ ਹਾਂ, ਆਪਣੇ ਵੱਡੇ ਬਜ਼ੁਰਗ, ਦਾਦੇ ਪੜਦਾਦੇ, ਉਹ ਸਾਰੀ ਮਾਇਆ ਇੱਥੇ ਹੀ ਛੱਡ ਜਾਂਦੇ ਆ, ਕੋਈ ਵੀ ਅੱਜ ਤੱਕ ਨਾਲ ਨਹੀਂ ਲੈ ਕੇ ਗਿਆ। ਜਦੋਂ ਜਿਸ ਨੂੰ ਆਵਾਜ਼ ਵੱਜ ਗਈ ਉਸ ਨੂੰ ਬਸ ਜਾਣਾ ਪੈਣਾ। ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਇੰਨਾ ਕੁ ਪਿਆਰ ਪਾਉਣਾ ਹੁੰਦਾ ਕਿ ਆਪਾਂ ਨੂੰ ਜਾਣ ਤੋਂ ਪਹਿਲਾਂ ਉਹਦੀ ਯਾਦ ਆਵੇ। ਤੇ ਆਪਾਂ ਨੂੰ ਅੱਗੇ ਫਿਰ ਸਮਝਾਉਂਦੇ ਆ, ਕਹਿੰਦੇ ਪਲਚ ਪਲਚ ਸਗਲੀ ਮੋਈ ਝੂਠੈ ਧੰਦੈ ਮੋਹ। ਕਹਿੰਦੇ ਜਿਹੜੇ ਇਹ ਸੀਗੇ ਆਪਾਂ ਇਹੋ ਜਿਹੇ ਵਿਕਾਰਾਂ ਦੇ ਵਿੱਚ, ਮਾਇਆ ਦੇ ਵਿੱਚ ਇਸ ਤਰ੍ਹਾਂ ਫਸ ਗਏ ਕਿ ਉਹਦੇ ਵਿੱਚ ਹੀ ਪਲਚ ਪਲਚ ਮਰ ਰਹੇ ਹਾਂ, ਖਤਮ ਹੋ ਰਹੇ ਹਾਂ, ਜਿਨ੍ਹਾਂ ਦਾ ਕੋਈ ਫਾਇਦਾ ਹੀ ਨਹੀਂ। ਫਾਇਦਾ ਤਾਂ ਨਾਮ ਧਨ ਦਾ ਹੋਣਾ ਜੋ ਆਪਣੇ ਨਾਲ ਜਾਣਾ। ਇਹ ਤਾਂ ਇੱਕ ਆਪਾਂ ਦੁਨਿਆਵੀ ਕਾਰਜ ਵਾਸਤੇ, ਲੋੜ ਵਾਸਤੇ ਉਨੀ ਕੁ ਜ਼ਰੂਰੀ ਹੁੰਦੀ ਹੈ ਕਿ ਆਪਣਾ ਕੰਮ ਨਾ ਰੁਕੇ, ਬਸ ਉਹ ਵਾਹਿਗੁਰੂ ਆਪ ਹੀ ਦਿੰਦਾ। ਜਦੋਂ ਬੱਚਾ ਉਹਦੇ ਲੜ ਲੱਗ ਜਾਂਦਾ ਫਿਰ ਉਹ ਸਾਰੀਆਂ ਆਸਾਂ ਪੂਰੀਆਂ ਕਰਦਾ ਬੱਚੇ ਦੀਆਂ। ਫਿਰ ਆਪਾਂ ਨੂੰ ਕਹਿੰਦੇ ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਕਹਿੰਦੇ ਉਹ ਵਾਹਿਗੁਰੂ ਦੇ simran ਤੋਂ, ਨਾਮ ਤੋਂ ਬਿਨਾਂ ਹੋਰ ਜਿਹੜਾ ਕੁਛ ਕੋਈ ਵੀ ਕਰਮ ਕਾਂਡ ਕੀਤਾ ਉਹ ਸਾਰਾ ਕੁਛ ਹੀ ਖੋਹ ਲੈਣਾ। ਕਈ ਵਾਰੀ ਆਪਾਂ ਜਿਸ ਤਰ੍ਹਾਂ ਕਹਿ ਦਿੰਦੇ ਹਾਂ ਅਸੀਂ ਬਹੁਤ ਲੰਗਰ ਲਗਾਏ, ਅਸੀਂ ਬਹੁਤ ਸੇਵਾ ਕੀਤੀ, ਪਰ ਉਹ ਕਿਤੇ ਨਾ ਕਿਤੇ ਰਸਤੇ ਦੇ ਵਿੱਚ ਜਿਹੜੇ ਜਮ ਆ ਕਹਿੰਦੇ ਖੋਹ ਲੈਂਦੇ ਆ। ਪਰ ਅੱਗੇ ਜਿਹੜਾ ਆਪਾਂ simran ਕੀਤਾ, ਸਾਧ ਸੰਗਤ ਦੇ ਵਿੱਚ ਬੈਠ ਕੇ ਸਿੱਖਿਆ, ਗੁਰਬਾਣੀ ਅਨੁਸਾਰ, guru ਦੀ ਮੱਤ ਅਨੁਸਾਰ, ਉਹਨੇ ਨਾਲ ਜਾਣਾ ਆਪਣੇ। ਦੋਇ ਵਿਸਾਰ ਵਿਗੁਚਨ ਪ੍ਰਭ ਬਿਨ ਅਵਰ ਨ ਕੋਈ। ਤੇ ਜਿਹੜਾ ਬੰਦਾ ਕਹਿੰਦੇ ਵਾਹਿਗੁਰੂ ਨੂੰ ਭੁਲਾ ਦਿੰਦਾ, ਉਹ ਤਾਂ ਫਿਰ ਖੁਆਰ ਹੁੰਦਾ, ਕਿਉਂਕਿ ਪ੍ਰਭ ਬਿਨਾਂ ਅਵਰ ਨਾ ਕੋਈ। ਇੱਥੇ ਵੀ ਪ੍ਰਭੂ ਹੈ, ਉੱਥੇ ਵੀ ਹੈ, ਸਾਰੇ ਜਗ੍ਹਾ ਉਹ ਇੱਕੋ ਹੀ ਹੈ। ਲੋਕ ਸੁਖੀਐ ਪਰਲੋਕ ਸੁਹੇਲੇ, ਕਿਉਂਕਿ ਉਹ ਸਭਨਾਂ ਦਾ ਮਾਲਕ, ਉਹ ਸਾਰਿਆਂ ਨੂੰ ਸਵਾਸ ਦੇਣ ਵਾਲਾ, ਰਿਜ਼ਕ ਦੇਣ ਵਾਲਾ ਉਹ ਮਾਲਕ ਆਪ ਹੈ। ਫਿਰ ਆਪਾਂ ਉਸ ਦਾ ਸ਼ੁਕਰਾਨਾ ਕਰਨਾ ਹੁੰਦਾ ਹਰ ਸਵਾਸ ਗਰਾਸ ਦੇ ਨਾਲ ਨਾਲ। ਤੇ ਜੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾ ਦਿੱਤਾ ਤਾਂ ਫਿਰ ਕਿਤੇ ਨਾ ਕਿਤੇ ਆਪਾਂ ਉਹ ਮਾਇਆ ਦੇ ਵਸ ਪੈ ਜਾਵਾਂਗੇ। ਉਸ ਮਾਇਆ ਦੇ ਵਸ ਦੇ ਵਿੱਚ ਹੀ ਪੈ ਗਏ ਹਾਂ, ਜਿਹੜੀ ਆਪਾਂ ਨੂੰ ਹੌਲੀ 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 ਜੂਨਾਂ ਵੱਲ ਲੈ ਕੇ ਜਾ ਰਹੀ ਹੈ, ਉਸ ਵਾਹਿਗੁਰੂ ਤੋਂ ਦੂਰ ਕਰ ਰਹੀ ਹੈ। ਫਿਰ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਪ੍ਰੀਤਮ ਚਰਨੀ ਜੋ ਲੱਗੈ ਤਿਨ ਕੀ ਨਿਰਮਲ ਸੋਈ। ਕਹਿੰਦੇ ਜਿਹੜਾ ਵਾਹਿਗੁਰੂ ਦੇ ਚਰਨਾਂ ਨਾਲ, ਉਸ ਦੇ ਉਹਨਾਂ ਅਨਹਦ ਸ਼ਬਦਾਂ ਨਾਲ ਜੁੜ ਜਾਂਦਾ, ਉਸ ਦਾ ਫਿਰ ਆਉਣਾ ਕਹਿੰਦੇ ਸਫਲ ਹੋ ਜਾਂਦਾ, ਇਹ ਮਨੁੱਖਾ ਜਨਮ ਸਫਲ ਹੋ ਜਾਂਦਾ। ਫਿਰ ਉਹਦੀ ਸ਼ੋਭਾ ਹੁੰਦੀ ਹੈ। ਜਿਸ ਤਰ੍ਹਾਂ ਆਪਾਂ ਨੂੰ ਸਮਝਾਇਆ ਜਾਂਦਾ ਹੈ ਕਿ ਜਿਹੜੇ guru ਦੇ ਚਰਨ ਆ, ਉਹਦਾ ਨਾਮ ਧੁਨ। ਜਾਂ ਆਪਾਂ ਨੂੰ ਕਹਿੰਦੇ ਆ ਗੁਰ ਕੇ ਚਰਨ ਮਨ ਮੈਂ ਧਿਆਨ, ਵੀ ਆਪਾਂ ਉਸ ਵਾਹਿਗੁਰੂ ਦੀ ਆਵਾਜ਼, ਅਕਾਲ ਪੁਰਖ ਦੀ ਆਵਾਜ਼, ਉਸ ਨੂੰ ਸਰਵਣ ਕਰਨਾ ਹੁੰਦਾ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਜਦੋਂ guru ਦੇ ਚਰਨ ਲਾਗੇ ਆ, ਮਤਲਬ ਆਪਾਂ guru ਦੇ ਚਰਨਾਂ ਦੇ ਲਾਗੇ simran ਕਰ ਕਰ ਪਹੁੰਚਦੇ ਹਾਂ, ਤਾਂ ਫਿਰ ਆਪਾਂ ਨੂੰ ਉਹ ਜਿਹੜੇ ਵਾਜੇ ਵੱਜ ਰਹੇ ਆ, ਅਨਹਦ ਤੂਰ ਵੱਜ ਰਿਹਾ, ਫਿਰ ਉਹ ਸਰਵਣ ਹੋਣਾ ਸ਼ੁਰੂ ਹੋ ਜਾਂਦਾ। ਉਸ ਦੇ ਲਈ ਆਪਾਂ ਵੱਧ ਤੋਂ ਵੱਧ simran ਕਰਨਾ ਹੁੰਦਾ, ਆਪਣੇ ਵਿਚਾਰਾਂ ਫੁਰਨਿਆਂ ਤੋਂ ਬਚਣਾ ਹੁੰਦਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਆਪਾਂ ਸਤਸੰਗ ਕਰਨਾ ਹੁੰਦਾ ਉਹਨਾਂ ਗੁਰਮੁਖਾਂ ਦਾ, ਉਹਨਾਂ ਪਿਆਰਿਆਂ ਦਾ, ਜਿਨ੍ਹਾਂ ਨੇ ਆਪ ਗੁਰਬਾਣੀ ਅਨੁਸਾਰ, ਗੁਰਮਤਿ ਅਨੁਸਾਰ ਚੱਲ ਕੇ ਉਸ ਪ੍ਰੀਤਮ ਦੇ ਚਰਨੀ ਲੱਗੇ ਆ। ਤਾਂ ਫਿਰ ਅੱਗੇ ਆਪਾਂ ਨੂੰ ਸਮਝਾਉਂਦੇ ਆ, ਪ੍ਰੀਤਮ ਚਰਨੀ ਜੋ ਲੱਗੈ ਤਿਨ ਕੀ ਨਿਰਮਲ ਸੋਏ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਈ। ਫਿਰ ਜਿਹੜੇ ਗੁਰਮੁਖ ਪਿਆਰੇ ਜਿਸ ਤਰ੍ਹਾਂ ਪ੍ਰੀਤਮ ਦੇ ਚਰਨੀ ਲੱਗੇ, ਫਿਰ ਉਹ ਦੱਸਦੇ ਆ ਵੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸਿਆ ਜਾਂਦਾ, ਆਹ ਕੰਮ ਤੁਸੀਂ ਨਹੀਂ ਕਰਨੇ, ਕਾਮ, ਕ੍ਰੋਧ, ਲੋਭ, ਮੋਹ, ਧਰੋਹ, ਨਿੰਦਾ, ਚੁਗਲੀ, ਇਹ ਛੱਡਣਾ ਹੈ ਜੇ ਤੁਸੀਂ ਉਸ ਗੋਬਿੰਦ, ਉਸ ਵਾਹਿਗੁਰੂ ਨੂੰ ਮਿਲਣਾ ਚਾਹੁੰਦੇ ਹੋ। ਤਾਂ ਫਿਰ ਆਪਾਂ ਨੂੰ ਇਹੀ ਸਮਝਾਇਆ ਜਾਂਦਾ, ਕਹਿੰਦੇ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲਹੁ ਪ੍ਰਾਪਤ ਹੋਈ। ਤੇ ਆਪਾਂ ਨੂੰ ਬੇਨਤੀ ਕਰਨੀ ਕਹੀ ਜਾਂਦੀ ਹੈ ਵੀ ਆਪਾਂ ਵੱਧ ਤੋਂ ਵੱਧ ਬੇਨਤੀ ਕਰਨੀ ਹੈ ਕਿ ਵਾਹਿਗੁਰੂ ਜੀ ਆਪ ਮਿਲੋ, ਸਾਨੂੰ ਵੀ ਪ੍ਰਾਪਤੀ ਹੋ ਜਾਏ, ਮਨੁੱਖਾ ਜਨਮ ਦਾ ਲਾਹਾ ਹੋ ਜਾਏ, ਸਾਡੇ ਵੀ ਜਿਹੜਾ ਸਾਨੂੰ ਵੀ ਧੀਰਜ ਆ ਜਾਵੇ, ਸਾਨੂੰ ਵੀ ਉਸ ਵਾਹਿਗੁਰੂ ਨੂੰ ਮਿਲ ਕੇ ਸਬਰ ਸੰਤੋਖ ਆ ਜਾਵੇ। ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਈ। ਕਹਿੰਦੇ ਜਿਸ ਤਰ੍ਹਾਂ ਉਸ ਵਾਢੀ ਵਾਲਿਆਂ ਨੂੰ ਆਪਣਾ ਪਿਆਰਾ ਮਿਲ ਜਾਂਦਾ, ਤਾਂ ਫਿਰ ਮਿਲ ਕੇ ਆਨੰਦ ਨਾਲ ਉਹ ਆਪਣੇ ਕਾਰਜ ਕਰਦੇ ਆ। ਇਸੇ ਤਰ੍ਹਾਂ ਗੁਰਮੁਖ ਪਿਆਰੇ, ਗੁਰੂ ਦੇ ਪਿਆਰੇ, ਉਹਨਾਂ ਨੂੰ ਵਿਸਾਖ ਉਦੋਂ ਹੀ ਸੋਹਣਾ ਲੱਗਦਾ ਜਦੋਂ ਉਹਨਾਂ ਨੂੰ ਸੰਤ ਭੇਟੈ ਹਰ ਸੋਏ, ਵਾਹਿਗੁਰੂ ਨਾਲ ਉਹ ਭੇਟ ਮਿਲੇ ਹੋਏ ਸੰਤ ਮਿਲ ਜਾਂਦੇ ਆ, ਜਿਨ੍ਹਾਂ ਨੇ ਆਪ ਉਸ ਰਸਤੇ ਚੱਲ ਕੇ ਉਸ ਵਾਹਿਗੁਰੂ ਦੀ ਪਹਿਚਾਣ ਕਰ ਲਈ, ਉਸ ਨਾਲ ਮਿਲਾਪ ਕਰ ਲਿਆ, ਆਪਣੇ ਘਰ ਆਉਣਾ ਜਾਣਾ ਬਣਾ ਲਿਆ। ਸੋ ਆਪਾਂ ਵੀ ਕੋਸ਼ਿਸ਼ ਕਰਨੀ ਹੈ ਵੀ ਵੱਧ ਤੋਂ ਵੱਧ simran ਕਰੀਏ ਤਾਂ ਕਿ ਸਾਨੂੰ ਵੀ ਉਹ ਵਾਹਿਗੁਰੂ ਮਿਲ ਜਾਵੇ, ਉਸ ਦੀ ਪ੍ਰਾਪਤੀ ਹੋ ਜਾਵੇ, ਮਨੁੱਖਾ ਜਨਮ ਸਾਡਾ ਵੀ ਸਫਲ ਹੋ ਜਾਵੇ। ਸੋ ਆਓ ਫਿਰ ਆਪਾਂ ਲਾਹਾ ਲਈਏ 5-4 ਮਿੰਟ, ਜਿਸ ਤਰ੍ਹਾਂ ਆਪਾਂ ਨੂੰ ਸਰਵਣ ਕਰਾਇਆ ਸੀ, ਕਹਿੰਦੇ ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਕਹਿੰਦੇ ਉਹ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਤਾਂ ਅੱਗੇ ਸਾਰਾ ਕੁਛ ਹੀ ਖੋਹ ਲੈਣਾ।
ਫਿਰ ਕਿਉਂ ਨਾ ਆਪਾਂ ਅੱਜ ਤੋਂ ਹੀ ਸ਼ੁਰੂ ਕਰੀਏ। ਜੇ ਆਪਾਂ ਸ਼ੁਰੂ ਕਰਾਂਗੇ, ਆਪਾਂ ਇਕੱਠਾ ਕਰਾਂਗੇ, ਫਿਰ ਆਪਾਂ ਪਰਿਵਾਰ ਨਾਲ ਬੈਠ ਕੇ, ਧੀਆਂ ਪੁੱਤਰਾਂ ਨਾਲ, ਭੈਣਾਂ ਭਰਾਵਾਂ ਨਾਲ ਮਿਲ ਕੇ ਇਕੱਠਾ ਕਰਾਂਗੇ, ਕਿਉਂਕਿ ਸਭ ਤੋਂ ਜ਼ਰੂਰੀ ਧਨ ਤਾਂ ਇਹੀ ਹੈ। ਆਓ ਫਿਰ ਆਪਾਂ ਲਾਹਾ ਲਈਏ 5-7 ਮਿੰਟ।
ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸੇ ਤਰ੍ਹਾਂ ਆਪਾਂ ਵੱਧ ਤੋਂ ਵੱਧ ਲਾਹਾ ਲੈਣਾ ਹੁੰਦਾ, ਆਪਾਂ ਸੇਵਾ ਵੀ ਕਰਨੀ ਹੁੰਦੀ ਆ, ਲੰਗਰਾਂ ਦੇ ਵਿੱਚ ਲੋੜਵੰਦ ਦੀ ਸੇਵਾ ਕਰਨੀ ਹੁੰਦੀ ਹੈ, ਪਰ ਨਾਲ ਨਾਲ simran ਕਰਨਾ ਹੁੰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ, ਜਿਸ ਨੇ ਆਪਾਂ ਨੂੰ ਸਵਾਸਾਂ ਦੀ ਪੂੰਜੀ ਦਿੱਤੀ, ਜਿਸ ਕਰਕੇ ਆਪਾਂ ਸਭ ਕੁਝ ਕਰ ਸਕਦੇ ਹਾਂ। ਜਿੰਨਾ ਚਿਰ ਸਵਾਸਾਂ ਦੀ ਪੂੰਜੀ ਹੈ, ਓਨਾ ਚਿਰ ਸਾਰੇ ਰਿਸ਼ਤੇਦਾਰ, ਭੈਣ ਭਰਾ, ਮਿੱਤਰ, ਧਨ ਸਭ ਕੁਝ ਹੈ, ਤੇ ਉਸੇ ਕਰਕੇ ਆਪਣੇ ਸਾਰੇ ਕਾਰਜ ਹੋ ਰਹੇ ਆ, ਚੱਲ ਫਿਰ ਰਹੇ ਆ, ਤੁਰ ਫਿਰ ਰਹੇ ਆ, ਸਭ ਕੁਝ ਕਰ ਰਹੇ ਆ, ਕੰਮ ਕਾਜ ਕਰ ਰਹੇ ਆ। ਸੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਾਂ ਵੱਧ ਤੋਂ ਵੱਧ ਸਿਮਰਨਾ ਹੁੰਦਾ, ਯਾਦ ਕਰਨਾ ਹੁੰਦਾ, ਉਹਦਾ ਸ਼ੁਕਰਾਨਾ ਕਰਨਾ ਹੁੰਦਾ, ਤਾਂ ਕਿ ਸਾਡਾ ਵੀ ਮਨੁੱਖਾ ਜਨਮ ਸਫਲ ਹੋ ਜਾਵੇ, ਸਾਨੂੰ ਵੀ ਉਸ ਪਿਆਰੇ ਨਾਲ ਪਿਆਰ ਹੋ ਜਾਵੇ।
ਸੋ ਵਾਹਿਗੁਰੂ ਜੀ, ਇਹਨੇ ਇੱਕ ਵਿਚਾਰਾਂ ਕਰਦਿਆਂ, simran ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਜੀ ਸਾਧ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਜੀ ਆਪ ਬਖਸ਼ਣਹਾਰ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।